ਅੱਜ ਕਰ ਰਹੇ ਆ ਬਾਈ ਆਪਾਂ ਸਪਰੇਅ ਕਣਕ ਤੇ। ਆ ਦੌਗੀਆਂ ਆਈਆਂ ਬਾਈ, ਆ ਸਾਡੇ ਤਾਂ ਪੀਲੀਆਂ ਆਈਆਂ ਪੈਣੋਂ ਨਹੀਂ ਹਟਦੀਆਂ, ਪਤਾ ਨਹੀਂ ਕੀ ਸਿਆਪਾ। ਤੇ ਕੋਈ ਵੀਰ ਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ ਦੱਸਿਓ। ਆ ਧੱਬੇ ਜੇ ਆ ਨਿਸਰੀ ਮਗਰੋਂ ਹੁਣ ਫੇਰ ਪੈ ਗਏ। ਹੁਣ ਅੱਜ ਆਹ ਛਿੜਕਦੇ ਆ, ਇੱਕ ਤਾਂ ਆਹ ਲੀਟਰ ਜਾ, ਇੱਕ ਉਹਨਾਂ ਦੇ ਵਿੱਚ ਪਾ ਦਿਓ ਫੰਗੀ ਸਾਈਡ ਆਹਾ, ਇੱਕ ਆਹ ਫੰਗੀ ਸਾਈਡ ਪਾ ਦਿਓ। ਤੇ ਇੱਕ ਐਕਟਾਰਾ। ਆ ਵਿੱਚੇ ਸਾਡਾ ਬੇਲੀ 2,4-D ਡਾਈ ਫਿਰਦਾ ਊਂ ਆ ਵਿੱਚ ਠੋਕਦੇ ਆ, ਭੁਲੇਖੇ ਨਾਲ ਪੈ ਵੀ ਜਾਂਦੀ ਆ ਕਈ ਵਾਰੀ ਬਾਈ। ਹੁਣ ਤਾਂ ਬਾਈ ਫਸਲਾਂ ਨਾ ਬਾਹਲਾ ਲਹੂ ਪੀਣ ਲੱਗ ਪਈਆਂ। ਦੂਜੇ ਦਿਨੋਂ ਆਈਦਾ ਕੋਈ ਨਾ ਕੋਈ ਅੱਧ ਮੂਲ ਉੱਠਿਆ ਹੀ ਪਿਆ ਹੁੰਦਾ ਭੈਣ ਚੋਦ ਦਾ। ਜੇ ਹੁਣ ਅੱਜ ਆਪਾਂ 2 ਦਿਨ ਨਹੀਂ ਆਏ, ਜਿੱਦੇ ਆਏ ਉਹਦੇ ਕੋਈ ਨਾ ਕੋਈ ਪੰਗਾ ਪਿਆ ਖੜਾ ਹੁੰਦਾ। ਆ ਸਾਡੇ ਹੁਣ ਚੰਗੀ ਭਲੀ ਖੜੀ ਸੀਗੀ, ਆ ਫੇਰ ਹੁਣ ਨਸਾਰੇ ਤੇ ਆ ਕੇ ਕੁੜੀ ਆ ਪੈ ਗਏ ਧੱਬੇ ਜੇ। ਆਹ ਵੇਖੋ ਬਾਈ, ਇੱਥੇ ਤਾਂ ਨਾ ਸੂਏ ਤੇ ਰਾਤ ਨੂੰ ਵੇਖੋ ਐਡੇ ਐਡੇ ਸਫੈਦੇ ਸਿੱਧੇ ਹੀ ਉਡਾ ਦਿੰਦੇ ਆ। ਆਹ ਪਰਸੋਂ ਰਾਤ ਨੂੰ ਐਡਾ ਸਫੈਦਾ ਲੈ ਗਏ, ਨਾਲੇ ਦੋ ਟਰਾਂਸਫਾਰਮ ਲੈ ਗਏ। ਬਾਹਲੀ ਭੈਣ ਚੋਦਾਂ ਨੇ, ਚੋਰਾਂ ਨੇ ਤਾਂ ਲਹੂ ਹੀ ਪੀ ਲਿਆ, ਸ਼ੁਕਰੀਆ ਉਹਨੇ। ਨਾ ਟਰਾਂਸਫਾਰਮ ਛੱਡਦੇ ਆ। ਆਹ ਵੇਖੋ, ਐਡਾ ਨਾਲੇ ਸਫੈਦਾ ਲੈ ਗਏ, ਨਾਲੇ ਭੈਣ ਦੇ ਯਾਰ ਟਰਾਂਸਫਾਰਮ ਲੈ ਗਏ। ਇਹ ਬਈ ਨਸ਼ੇ ਵਾਲਿਆਂ ਦਾ ਕੰਮ ਆ, ਚਿੱਟੇ ਵਾਲਿਆਂ ਦਾ। ਜਮਾਂ ਐਨ ਬੇੜਾ ਬਹਿ ਗਿਆ ਇਹਨਾਂ ਦਾ ਭੈਣ ਚੋਦਾਂ ਦਾ। ਜੀ ਤਾਂ ਐਂ ਕਰਦਾ ਗਾਲਾਂ ਕੱਢ ਕੇ, ਪਰ ਕੀ ਯਾਰ। ਲੈ ਲੂ ਕਰ ਦਿਆ ਕਰੋ ਵੀਡੀਓ ਬਾਈ, ਆਪਾਂ ਤਾਂ ਸਪਰੇਅ ਕਰੇ, ਅਗਲਾ ਕਹਿੰਦਾ ਖੀਰਲੀ ਅੱਜ, ਜਿੱਦੇ ਫੇਰ ਆਉਣੇ ਆ, ਫੇਰ ਬੁੰਡ ਪੰਗਾ ਖੜਾ ਹੋਇਆ ਹੁੰਦਾ।